ਹੁਣ ਅੱਜ ਵੀ ਅਗਲੇ ਦਿਨ ਆ ਜਿਹੜੇ ਇਹ ਕੁਦਰਤੀ ਕਹਿਰ ਦੇ ਹੋਣਗੇ।
ਅੱਛਾ ਜੀ।
ਇਹ ਪੱਕਾ ਹੀ ਰੱਖ ਲਓ।
ਠੀਕ ਹੈ।
ਇਹ ਕੁਦਰਤੀ ਕਹਿਰ ਕਿਸੇ ਦਾ ਨਹੀਂ, ਅਕਾਲ ਪੁਰਖ ਦਾ ਘੱਲਿਆ ਹੁੰਦਾ। ਜਦੋਂ ਪਾਪ ਦੁਨੀਆ ਤੇ ਗੁਨਾਹ ਹੋ ਜਾਣ, ਉਦੋਂ ਇਹ ਕੁਛ ਵੱਧ ਜਾਂਦਾ, ਫੇਰ ਸੁਧਾਰ ਹੋ ਜਾਊਗਾ।
ਸਤਿ ਸ੍ਰੀ ਅਕਾਲ ਜੀ। ਇਸ ਵਕਤ ਆਪਾਂ ਬੈਠੇ ਆ ਪਿੰਡ ਦੋਦਾ, ਮੁਕਤਸਰ ਦੇ ਨੇੜੇ। ਨਾਲ ਆਪਣੇ ਹੈਗੇ ਬਾਪੂ ਜੀ, ਬਾਪੂ ਜੱਗਾ ਸਿੰਘ ਜੀ। ਤੇ ਬਾਪੂ ਜੀ ਹੁਣਾਂ ਦੀ ਉਮਰ ਜਿਹੜੀ ਹੈਗੀ 95 ਸਾਲ ਉਮਰ ਆ ਬਾਪੂ ਹੁਣਾਂ ਦੀ। 47 ਵੀ ਹੰਡਾਈ ਆ, 84 ਵੀ ਹੰਡਾਈ ਆ। ਖੇਤੀ ਦਾ ਵੀ ਕੋਈ ਕੰਮ ਨਹੀਂ ਛੱਡਿਆ ਜਿਹੜਾ ਕੋਈ ਖੇਤੀ ਦਾ ਕੰਮ। ਤੇ ਮੇਰੇ ਹਿਸਾਬ ਨਾਲ ਵੀ ਕੋਈ ਇੰਡੀਆ ਦਾ ਇਹੋ ਜਿਹਾ ਸ਼ਹਿਰ ਨਹੀਂ ਹੋਣਾ ਜਿੱਥੇ ਗਏ ਨਾ ਹੋਣ ਬਾਪੂ ਜੀ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਸਾਰੇ ਜੋ ਸੁਣਦਾ ਸਭ ਨੂੰ, ਹਾਂਜੀ, ਜੋ ਵੇਖੂਗਾ ਉਹਨੂੰ ਵੀ, ਜੋ ਬੱਚਾ ਬੱਚੀ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਾਂਜੀ, ਘਰ ਹੀ ਚੰਗੇ ਸੈਰ ਸਪਾਟੇ ਕਰ ਲਏ ਜੀ।
ਫਤਿਹ ਜੀ। ਅੱਛਾ ਜੀ। ਬਾਪੂ ਜੀ, ਉਮਰ 95 ਸਾਲ ਆ?
ਹੋ ਗਈ ਜੀ।
ਅੱਛਾ ਜੀ।
47 ਚ ਮੁਸਲਮਾਨ ਬੁੜ੍ਹੇ ਕੋਲੇ ਵੀ ਰਾਖੀ ਰੱਖੀ, ਹਾਂਜੀ। ਆਪਦੇ ਦਾਦੇ ਨਾਲ ਵੀ ਰੱਖੀ।
ਹਾਂਜੀ।
ਹੁਣ ਜਿਹੜੀ ਹੈ ਮੇਰੇ ਦਾਦੇ ਤੋਂ ਪਿਓ, ਭਰਾ, ਭਰਾਵਾਂ ਨਾਲ ਦੋਵਾਂ ਨਾਲ ਹਲ ਨਹੀਂ ਵਾਹ ਕੇ ਵੇਖਿਆ, ਦੋਵੇਂ ਨਿਕੰਮੇ ਸੀ।
ਅੱਛਾ ਜੀ।
ਪੜੋਤਰੇ ਮੇਰੇ ਨਾਲ ਹੁਣ ਚੌੜ ਚੱਪਾ ਕਰ ਲੈਂਦੇ ਆ, ਹੱਸ ਖੇਡ ਲੈਂਦੇ ਆ, ਜੱਫੋ ਜੱਫੀ ਹੋ ਲੈਂਦੇ ਆ।
ਹਾਂਜੀ।
ਹੁਣ ਆ ਬੈਠੇ ਆ ਤੁਹਾਡੇ ਸਾਹਮਣੇ ਮੰਜੇ ਤੇ।
ਤੇ ਬਾਪੂ ਜੀ, ਸਭ ਤੋਂ ਪਹਿਲਾਂ ਜਿਹੜੀ ਸਿਹਤ ਦਾ ਰਾਜ ਕੀ ਆ? ਸਿਹਤ ਵਧੀਆ ਹਜੇ, ਨਰੋਈ ਸਿਹਤ ਪਈ ਆ।
ਸਿਹਤ ਇੱਕ ਤਾਂ ਖੁਰਾਕ ਛੋਟੀ ਕੀਤੀ ਹੈ।
ਅੱਛਾ ਜੀ।
ਛੋਟੀ ਖੁਰਾਕ ਵੀ ਜਿਹੜਾ ਵਿਹਲਾ ਬੰਦਾ ਉਹਨੂੰ ਸੈੱਟ ਰੱਖਦੀ ਹੈ।
ਹਾਂਜੀ।
ਇੱਕ ਬਚਪਨ ਤੋਂ ਖਾਧੀ ਵੀ ਚੰਗੀ ਹੈ।
ਠੀਕ ਹੈ।
ਜਿਵੇਂ ਘਿਓ ਹੈ, ਮੱਖਣੀ ਹੈ, ਦਹੀਂ ਥੋੜ੍ਹੀ ਬਹੁਤੀ, ਦੁੱਧ, ਇਹ ਵੀ ਜ਼ਰੂਰੀ ਹੈ ਬੰਦੇ ਨੂੰ ਥੋੜ੍ਹਾ ਬਹੁਤਾ ਮਿਲਦਾ ਰਵੇ ਤਾਂ।
ਹਾਂਜੀ। ਤੇ ਬਾਪੂ, ਜਿਵੇਂ ਜਿਹੜਾ ਘਿਓ ਦੀ ਗੱਲ ਜਿਵੇਂ ਤੁਸੀਂ ਕੀਤੀ ਵੀ ਘਿਓ ਵੀ ਖਾਧਾ, ਘਿਓ, ਦੇਸੀ ਘਿਓ ਪਹਿਲਾਂ ਕਹਿੰਦੇ ਹੁੰਦੇ ਸੀ ਪਾਈਆ ਪਾਈਆ ਪੀ ਲੈਂਦੇ ਸੀਗੇ, ਅੱਧਾ ਅੱਧਾ ਕਿਲੋ ਪੀ ਲੈਂਦੇ ਸੀ, ਪੀਤਾ ਜਾਂਦਾ ਸੀ?
ਅੱਧ ਕੁ ਪਾ ਤਾਂ ਮੈਂ ਵੀ ਪੀ ਕੇ ਤੇ ਪੈਗ ਲਾਉਂਦਾ ਸਾਂ। ਪਹਿਲਾਂ ਅੱਧ ਕੁ ਪਾ ਘਿਓ ਪੀਣਾ, ਫਿਰ ਪੈਗ ਲਾਉਣਾ।
ਅੱਛਾ ਜੀ।
ਨਾਲ ਦੀ ਨਾਲ ਹਜਮ ਆ ਜਾਂਦਾ ਸੀ।
ਠੀਕ ਹੈ। ਤੇ ਉਹ ਬਾਪੂ ਫਿਰ ਪੜ੍ਹਾਈ ਕੀਤੀ?
ਨਹੀਂ, ਕੋਈ ਪੜ੍ਹਾਈ ਨਹੀਂ ਕੀਤੀ। ਊਂ ਕਰ ਲਈ ਇਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਤਿੱਕਰ ਘਰੇ ਵੀ ਕੀਤਾ, ਗੁਰਦੁਆਰੇ ਵੀ ਕੀਤਾ। ਕਦੇ ਥੋਥੋਂ ਪੁੱਛ ਲਿਆ, ਕਦੇ ਡੇਰਿਓਂ। ਕੁਛ ਚਿਰ ਇੱਥੇ 6 ਕੁ ਮਹੀਨੇ ਸਾਲ ਇੱਕ ਮਾਸਟਰ ਆਇਆ ਸੀ ਪੁਰਾਣੇ ਜ਼ਮਾਨੇ 'ਚ।
ਹਾਂਜੀ।
ਅਸੀਂ ਤਾਂ ਛੋਟੀ ਉਮਰ ਦੇ, ਸਾਡੇ ਨਾਲ ਬੁੜ੍ਹੇ ਵੀ ਪੜ੍ਹਦੇ ਰਹੇ, ਸਾਡੇ ਆਂਢੀ ਗੁਆਂਢੀ ਪੱਤੀ ਦੇ।
ਅੱਛਾ ਜੀ।
ਸਭ ਚੱਲ ਗਏ, ਉਹ ਕੋਈ ਨਹੀਂ।
ਜਾਣਕਾਰੀ ਜਿਹੜੀ ਬਾਪੂ ਆਪਾਂ ਪਹਿਲਾਂ ਗੱਲਾਂ ਕਰਦੇ ਸੀਗੇ ਵੀ ਅੱਜ ਵੀ ਤੁਹਾਨੂੰ ਪੂਰੀ ਸਾਰੇ ਦੇਸ਼ਾਂ ਬਾਰੇ ਵੀ ਕੀ ਕੀ ਕਿੱਥੇ ਹੋ ਰਿਹਾ ਵਾ, ਜਾਣਕਾਰੀ ਪੂਰੀ ਰੱਖਦੇ ਹੋ ਫਿਰ?
ਇਹ ਬੈਠੇ ਹੋਣ ਜਾਣਕਾਰੀ ਜਿਵੇਂ ਵੀ ਦੁਨੀਆ 'ਚ ਕੀ ਹੋ ਰਿਹਾ ਹੈ ਤੇ ਕੀ ਵਰਤਾਰਾ ਆਊਗਾ।
ਹਾਂਜੀ।
ਜਿਵੇਂ ਮੈਂ ਬਚਪਨ ਤੋਂ ਵੇਖੀ ਆਉਣਾ, ਭੈੜੇ ਤੋਂ ਭੈੜੇ, ਹੁਣ ਅੱਜ ਵੀ ਅਗਲੇ ਦਿਨ ਆ ਜਿਹੜੇ ਇਹ ਕੁਦਰਤੀ ਕਹਿਰ ਦੇ ਹੋਣਗੇ।
ਅੱਛਾ ਜੀ।
ਇਹ ਪੱਕਾ ਹੀ ਰੱਖ ਲਓ।
ਠੀਕ ਹੈ।
ਇਹ ਕੁਦਰਤੀ ਕਹਿਰ ਕਿਸੇ ਦਾ ਨਹੀਂ, ਅਕਾਲ ਪੁਰਖ ਦਾ ਘੱਲਿਆ ਹੁੰਦਾ। ਜਦੋਂ ਪਾਪ ਦੁਨੀਆ ਤੇ ਗੁਨਾਹ ਹੋ ਜਾਣ, ਉਦੋਂ ਇਹ ਕੁਛ ਵੱਧ ਜਾਂਦਾ, ਫਿਰ ਸੁਧਾਰ ਹੋ ਜਾਊਗਾ।
ਠੀਕ ਹੈ ਜੀ। ਬਾਪੂ ਜੀ, ਤੁਸੀਂ ਤਾਂ ਹੁਣ ਜਿਹੜਾ ਅੱਜ ਦਾ ਟਾਈਮ ਚੱਲ ਰਿਹਾ ਤੇ ਜਿਹੜਾ ਟਾਈਮ ਤੁਹਾਡਾ ਜੇ ਬਚਪਨ ਤੋਂ ਦੇਖਿਆ ਜਾਵੇ, ਤੁਸੀਂ ਤਾਂ ਬਹੁਤ ਕੁਝ ਬਦਲਦਾ ਦੇਖ ਲਿਆ।
ਪੁੱਛੋ ਹੀ ਨਾ ਵੀ ਯੁੱਗ ਹੀ ਬਦਲ ਗਿਆ ਇੱਕ।
ਹਾਂਜੀ।
ਜਿਹੜੀਆਂ ਚੀਜ਼ਾਂ ਦੇ ਲੋਕ ਨਾਂ ਨਹੀਂ ਜਾਣਦੇ ਸੀ, ਸੁਪਨੇ 'ਚ ਵੀ ਨਹੀਂ ਆਉਂਦਾ ਸੀ, ਉਹ ਅੱਜ ਚੀਜ਼ਾਂ ਲੋਕ ਵਰਤੀ ਜਾਂਦੇ ਆ।
ਹਾਂਜੀ। ਹਾਂਜੀ। ਵਰਤੀ ਜਾਂਦੇ ਆ।
ਮੈਂ ਇੱਕ ਨਿੱਕੀ ਤੁਹਾਨੂੰ ਗੱਲ ਦੱਸਦਾ।
ਹਾਂਜੀ।
ਮੇਰਾ ਬਚਪਨ ਤੋਂ ਜਿਹੜਾ ਸੀ ਨਾ ਦਿਮਾਗ, ਸੈਂ ਤਾਂ ਮੈਂ ਅਨਪੜ੍ਹ, ਘਰ ਵਾਲੀ ਦੀਆਂ ਟੂਮਾਂ ਵੇਚਤੀਆਂ ਪਹਿਲੀ ਦੀਆਂ।
ਅੱਛਾ ਜੀ।
1700-1800 ਵੱਟਿਆ ਤੇ ਉਹਦੀ ਮਾਂ ਬਿਮਾਰ ਹੋ ਗਈ, ਉਹਦੀ ਮੌਤ ਹੋ ਗਈ ਸੀ, ਉਹਦੀ ਮਾਂ ਬਿਮਾਰ ਹੋ ਗਈ ਕੁਛ ਮਹੀਨਿਆਂ 'ਚ ਹੀ।
ਅੱਛਾ ਜੀ।
ਫਰੀਦਕੋਟ ਗਿਆ ਤੇ ਮੇਰਾ ਇਰਾਦਾ ਰਾਜੇ ਦੇ ਜਹਾਜ਼ ਖੜ੍ਹੇ ਸੱਤ।
ਹਾਂਜੀ।
ਦੋ ਦੋ ਤਿੰਨ ਤਿੰਨ ਸੀਟਾਂ ਵਾਲਾ, ਵੀ ਜੇ ਇਹ ਮੈਨੂੰ ਮਿਲ ਜੇ ਨਾ ਕਿਸੇ ਕੀਮਤ ਨਾਲ ਤੇ ਮੈਂ ਇਹਨੂੰ ਗੱਡੇ ਤੇ ਚੜ੍ਹਾ ਕੇ ਘਰੇ ਲੈ ਜਾਂ।
ਹਾਂਜੀ।
ਜਿਹੜਾ 80-85 ਸਾਲਾਂ ਤੋਂ ਅੱਜ ਡਰੋਨ ਆਪਣੇ ਘਰੇ ਆ ਗਿਆ, ਉਹ ਸਕੀਮ ਤੁਰੀ ਆਈ ਹੌਲੀ ਹੌਲੀ।
ਹਾਂਜੀ, ਹਾਂਜੀ, ਹਾਂਜੀ।
ਫੇਰ ਸੋਚਿਆ ਵੀ ਜੇ ਮੈਂ ਟੈਕਸੀ ਲੈਣਾ ਤਾਂ ਉਹ ਚਲਾਵਾਂ ਤਾਂ ਬੜਾ ਠੀਕ ਹੈ, ਪਰ ਘਰ ਤੇ ਘਰ ਦਾ ਪਰਿਵਾਰ ਇਜਾਜ਼ਤ ਨਹੀਂ ਦਿੰਦਾ ਸੀ।
ਠੀਕ ਹੈ।
ਹੌਲੀ ਹੌਲੀ ਇਸ ਪਾਸੇ ਦਿਮਾਗ ਰਿਹਾ।
ਹਾਂਜੀ।
ਖੀਰ ਦੀ ਕੌਲੀ ਖਵਾ ਕੇ ਪਾਇਲਟ ਤੋਂ ਪੰਡਤ ਸੀ ਦੇ ਹੈਲੀਕਾਪਟਰ ਤੇ ਹੂਟੇ ਲਏ।
ਅੱਛਾ ਜੀ।
ਉਹਨਾਂ ਦਾ ਪ੍ਰਸ਼ਾਦਾ ਪਾਣੀ ਵੀ ਇੱਕ ਵਾਰ ਉਹਨਾਂ ਨੂੰ ਛਕਾਇਆ ਘਰੇ ਸੱਦ ਕੇ।
ਇਹ ਰਾਜੇ ਦੇ ਇੱਥੇ ਫਰੀਦਕੋਟ?
ਨਾ ਜੀ, ਉਹ ਪਾਇਲਟ ਨੂੰ ਜਦੋਂ ਹੈਲੀਕਾਪਟਰ ਹੂਟਾ ਲਿਆ, ਉਹ ਤਾਂ ਖੜ੍ਹਨ ਤੋਂ ਤੇ ਚੱਕਣ ਤੋਂ ਮਿਲ ਤਾਂ ਜਾਂਦਾ, ਮੈਨੂੰ ਕੁਆੜ ਦੇ ਭਾਅ ਦੋ, ਇਹ ਦੇ ਦੋ, ਇਹਨੂੰ ਉਦੋਂ ਕੋਈ ਲੈਂਦਾ ਨਹੀਂ ਸੀ।
ਅੱਛਾ ਜੀ।
ਪਰ ਉਹ ਫਿਰ ਉਹ ਸਾਧਨ ਨਹੀਂ ਸੀ ਬਣੇ।
ਠੀਕ ਹੈ।
ਘਰੇ ਤਾਂ ਭੀੜਾ ਸੀ, ਕਿਤੇ ਖਲਿਆਰਨ ਨੂੰ ਥਾਂ ਨਹੀਂ ਸੀ।
ਹਾਂਜੀ, ਹਾਂਜੀ।
ਖੇਤ 'ਚ ਰੱਖ ਕੇ ਵੀ ਫਿਰ ਇਕੱਲੇ ਤੋਂ ਰੱਖਿਆ ਹੀ ਨਹੀਂ ਜਾਣਾ ਸੀ।
ਹਾਂ ਵੀ।
ਉਸ ਕਰਕੇ ਉਹ ਕੈਂਸਲ ਕਰਤੀ, ਫਿਰ ਆ ਗਈ ਟੈਕਸੀ ਨਹੀਂ।
ਸ਼ੌਂਕ ਸੀਗਾ ਜਾਣੀ ਕਿ।
ਸ਼ੌਂਕ ਸੀਗਾ।
ਅੱਛਾ ਜੀ।
ਵੀ ਜੇ ਇਹੋ ਜਿਹਾ ਕੁਛ ਹੋਵੇ।
ਹਾਂਜੀ।
ਫਿਰ ਘਰ ਹੀ ਹੁਣ ਵੱਡੇ ਹੋਏ ਨੇ, ਛੋਟੇ ਜਹਾਜ਼ ਤੇ ਵੀ ਹੂਟਾ ਲਿਆ, 250-300 ਲੈਂਦੇ ਕਲੱਬ ਵਾਲੇ।
ਹਾਂਜੀ।
ਉਹ 8-10 ਮਿੰਟ ਚੜ੍ਹਾ ਕੇ ਗੇੜਾ ਦਵਾ ਦਿੰਦੇ ਆ।
ਠੀਕ ਹੈ।
ਪਾਣੀ ਵਾਲੇ ਤਾਂ ਉਹ ਐਲੀਫੈਂਟਾ ਵਗੈਰਾ ਤੇ ਜਾ ਆਇਆ, ਤੁਰ ਫਿਰ ਆਇਆ।
ਅੱਛਾ ਜੀ।
ਹਰ ਇੱਕ ਯਾਤਰੀ ਬੰਬਈ ਜਾਣ ਵਾਲਾ ਐਲੀਫੈਂਟਾ ਨਹੀਂ ਜਾਂਦਾ, ਮੈਂ ਦੋ ਵਾਰਾਂ ਜਾ ਆਇਆ।
ਠੀਕ ਹੈ।